ਇਸ ਧਰਨੇ ਦੇ ਵਿੱਚ ਇਕੱਤਰ ਹੋਏ ਵੱਖ-ਵੱਖ ਕਿਸਾਨ ਆਗੂਆਂ ਦੇ ਜਥੇਬੰਦਕ ਆਗੂ, ਇਸ ਪਿੰਡ ਦੇ ਨਗਰ ਨਿਵਾਸੀ, ਵੱਖ-ਵੱਖ ਜਥੇਬੰਦੀਆਂ ਦੇ, ਅਧਿਆਪਕ ਜਥੇਬੰਦੀਆਂ ਤੋਂ ਔਰ ਹੋਰ ਸਮਾਜਿਕ ਜਥੇਬੰਦੀਆਂ ਤੋਂ ਪਹੁੰਚੇ ਸ਼ਹੀਦ, ਸਾਡੇ ਕੌਮ ਦੇ ਜੋ ਮਹਾਨ ਸ਼ਹੀਦ ਨੇ, ਇਨਕਲਾਬੀ ਸ਼ਹੀਦ, ਜਿਨ੍ਹਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਦੇ ਲਈ ਇਕੱਤਰ ਹੋਏ ਹਾਂ। ਇੱਥੇ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਸਿਰਫ ਸ਼ਹੀਦ ਭਗਤ ਸਿੰਘ ਹੀ ਨਹੀਂ, ਬਲਕਿ ਉਹਨਾਂ ਦੇ ਨਾਲ ਦੋ ਸਾਥੀ ਹੋਰ ਵੀ ਸਨ, ਜਿਨ੍ਹਾਂ ਦਾ ਜ਼ਿਕਰ ਇੱਥੇ ਬਹੁਤ ਘੱਟ ਹੋਇਆ ਹੈ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ ਕਿ ਇਕੱਲੇ ਕਾਰੇ ਵਿਅਕਤੀ ਦਾ ਇਸ corporate ਜਗਤ ਦੇ ਵਿੱਚ ਜਾਂ ਸਾਮਰਾਜੀ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਕੋਈ ਥਾਂ, ਕੋਈ ਨਾਂ, ਕੋਈ ਵਜੂਦ ਨਹੀਂ ਹੈ। ਇਸੇ ਸੋਚ ਨੂੰ, ਇਸੇ ਸਿਸਟਮ ਨੂੰ ਸਮਝਿਆ ਭਗਤ ਸਿੰਘ ਤੇ ਇਸ ਦੇ ਸਾਥੀਆਂ ਨੇ। ਔਰ ਭਗਤ ਸਿੰਘ ਨੇ ਬੜੀ ਛੋਟੀ ਉਮਰ ਹੀ ਬਹੁਤ ਉੱਚੀ ਤਾਲੀਮ ਹਾਸਲ ਕੀਤੀ, ਇਨਕਲਾਬ ਦਾ ਲਿਟਰੇਚਰ ਪੜ੍ਹਿਆ ਔਰ ਲੈਨਨ ਤੱਕ ਉਸਨੇ ਸਟੱਡੀ ਕੀਤਾ। ਲੈਨਨ ਆਪਣੇ ਆਪ ਦੇ ਵਿੱਚ, ਲੈਨਨ ਦੀ ਵਿਚਾਰਧਾਰਾ ਉਹ ਸਾਮਰਾਜੀ ਸਿਸਟਮ ਦੇ ਖਿਲਾਫ ਸੀ, ਜਿਸ ਦੇ ਵਿੱਚ ਉਹ ਚਾਹੁੰਦੇ ਸਨ ਕਿ ਸਾਰੇ ਇੱਥੇ ਕਿਰਤੀ ਇਕੱਤਰਿਤ ਹੋਣ, ਆਪਣੀ ਕਿਰਤ ਦਾ ਮੁੱਲ ਪਾਉਣ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ਗਵਾਰ ਜਿਉਣ। ਪਰ ਦੂਸਰੇ ਪਾਸੇ ਜਿਹੜਾ ਹੋਰ ਟੋਲਾ ਸੀ, ਸਾਮਰਾਜਾਂ ਦਾ ਟੋਲਾ, ਖਾਸ ਤੌਰ ਤੇ ਉਸ ਸਮੇਂ ਦੇ ਵਿੱਚ ਬ੍ਰਿਟਿਸ਼ ਜਿਹੜਾ ਸਾਮਰਾਜ ਭਾਰੂ ਸੀ ਸੰਸਾਰ ਦੇ ਵਿੱਚ, ਭਗਤ ਸਿੰਘ ਦੇ ਜੀਵਨ ਦੇ ਵਿੱਚ ਉਹ ਉਸਨੇ ਉਸ ਨੂੰ ਚੰਗੀ ਤਰ੍ਹਾਂ ਸਮਝਿਆ ਕਿ ਸਾਮਰਾਜਵਾਦ ਜਿਹੜਾ ਹੈ ਉਹ ਕਿਰਤੀਆਂ ਦੀ ਲੁੱਟ ਕਰਦਾ ਹੈ ਔਰ ਕਿਰਤ ਦੇ ਉੱਤੇ ਹੀ ਪਲਦਾ ਹੈ। ਸੋ ਸਾਥੀਓ, ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਭਾਵੇਂ ਇੱਕ ਆਪਣੇ ਖੇਤਰ ਦੇ ਵਿੱਚ ਆਪਣੀ ਜਥੇਬੰਦੀ ਬਣਾਈਏ, ਉਸ ਦੇ ਨਾਲ ਸਾਡੀ ਕਿਰਤੀ ਲੁੱਟ ਜਿਹੜੀ ਹੈ ਰੁਕ ਜਾਵੇਗੀ। ਇਹ ਸਾਡੀ ਸਮਝ ਜਿਹੜੀ ਹੈ ਬਹੁਤ ਕੋਝੀ ਹੋਵੇਗੀ ਜਾਂ ਘਟੀਆ ਹੋਵੇਗੀ। ਜਿਵੇਂ ਕਿ ਭਗਤ ਸਿੰਘ ਨੇ ਪੂਰੇ ਵਿਸ਼ਵ ਦੇ ਵਿੱਚ ਇਸ ਗੱਲ ਨੂੰ ਸਮਝਿਆ, ਦੂਸਰੇ ਪਾਸੇ ਉਹ ਪੰਜਾਬ ਤੋਂ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਜਿਹੜੇ ਇਨਕਲਾਬੀ ਯੋਧੇ ਸੀ, ਉਹਨਾਂ ਨਾਲ ਉਸਨੇ ਆਪਣੀਆਂ ਜੋਟੀਆਂ ਪਾਈਆਂ। ਅਸੀਂ ਦੇਖਿਆ ਕਿ ਜਿਹੜਾ ਰਾਜਗੁਰੂ ਸੁਖਦੇਵ ਸੀ ਉਹ ਦੱਖਣ ਤੋਂ ਸੀ, ਦੂਸਰੇ ਸੁਖਦੇਵ ਸੀ ਉਹ ਵੀ ਸਾਡੇ ਮੱਧ ਪੂਰਬੀ ਜਿਹੜਾ ਭਾਰਤ ਤੋਂ ਸੀ। ਤਾਂ ਇਸ ਤਰ੍ਹਾਂ ਅਸੀਂ ਇਹ ਸਮਝ ਕੇ ਬੈਠ ਜਾਈਏ ਕਿ ਅਸੀਂ ਪੰਜਾਬ ਦੇ ਵਿੱਚ ਹੀ ਕੋਈ ਇਨਕਲਾਬੀ ਲਹਿਰ ਖੜੀ ਕਰਕੇ ਉਸ ਦੀ ਆਪਣੀ ਸਾਮਰਾਜ ਦੇ ਖਿਲਾਫ ਜਿਹੜੀ ਹੈ ਲੁੱਟ ਖਸੁੱਟ ਬੰਦ ਕਰ ਦੇਵਾਂਗੇ, ਤਾਂ ਭਗਤ ਸਿੰਘ ਨੂੰ ਸਮਝਣਾ, ਉਸਦੀ ਸੋਚ ਨੂੰ, ਉਸਦੀ ਫਿਲਾਸਫੀ ਨੂੰ ਸਮਝਣਾ ਸਾਡੇ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈ। ਤਾਂ ਹੀ ਅਸੀਂ ਆਪਣੀ ਕਿਰਤ ਨੂੰ, ਆਪਣੀ ਜ਼ਮੀਨ ਨੂੰ, ਆਪਣੀ ਫਸਲਾਂ ਨੂੰ, ਆਪਣੇ ਸਿੱਖਿਆ ਨੂੰ, ਆਪਣੀ ਸਿਹਤ ਨੂੰ, ਸਿਹਤ ਵਿਭਾਗ ਨੂੰ, ਬਹੁਤ ਸਾਰੇ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਆ, ਉਹਨਾਂ ਨੂੰ ਬਚਾ ਸਕਾਂਗੇ। ਇੱਥੋਂ ਤੱਕ ਭਾਵੇਂ ਭਗਤ ਸਿੰਘ ਨੇ ਇਸ ਗੱਲ ਨੂੰ ਪ੍ਰਚਾਰਿਆ ਔਰ ਵੰਗਾਰਿਆ ਵੀ, ਤੇ ਆਪਣੇ ਇਨਕਲਾਬੀ ਜਿਹੜੇ ਨਾਅਰੇ ਦੇ ਕੇ ਕੌਮ ਨੂੰ ਜਾਗਰਤ ਵੀ ਕੀਤਾ। ਦੂਸਰੇ ਪਾਸੇ ਅਸੈਂਬਲੀ ਵਿੱਚ, ਬ੍ਰਿਟਿਸ਼ ਸਾਮਰਾਜੀ ਅਸੈਂਬਲੀ 'ਚ ਜਿਹੜਾ ਹੈ ਖੋਕਾ ਬੰਬ ਸੁੱਟ ਕੇ ਉਹਨਾਂ ਨੂੰ ਚੁਕੰਨਾ ਵੀ ਕੀਤਾ ਕਿ ਤੁਸੀਂ ਲੋਕਾਂ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ, ਜਦ ਤੱਕ ਲੋਕ ਜਾਗਦੇ ਰਹਿਣਗੇ ਤੁਹਾਨੂੰ ਇੱਥੇ ਤੁਹਾਡਾ ਜਿਹੜਾ ਸਾਮਰਾਜ ਹੈ ਉਸ ਦਾ ਜਿਹੜਾ ਹੈ ਮਲੀਆਮੇਟ ਕਰਕੇ ਹਟਣਗੇ। ਤਾਂ ਇਹ ਗੱਲ ਬਿਲਕੁਲ ਸਾਬਤ ਸੱਚ ਹੋਈ। ਪਰ ਬਦਕਿਸਮਤੀ ਇਹ ਰਹੀ ਕਿ ਭਗਤ ਸਿੰਘ ਨੇ ਜੋ ਆਜ਼ਾਦੀ ਦਾ ਸੁਪਨਾ ਸੋਚਿਆ ਸੀ, ਨਾ ਬਰਾਬਰੀ ਦਾ, ਆਰਥਿਕ ਸਮਾਨਤਾ ਦਾ, ਸਮਾਜਿਕ ਨਾ ਬਰਾਬਰੀ ਦਾ, ਉਹ ਸੁਪਨਾ ਆਜ਼ਾਦੀ ਪ੍ਰਾਪਤ ਹੋਣ ਤੋਂ ਬਾਅਦ ਵੀ ਪੂਰਾ ਨਾ ਹੋ ਸਕਿਆ। ਭਗਤ ਸਿੰਘ ਤਾਂ ਆਜ਼ਾਦੀ ਪ੍ਰਾਪਤ ਹੋਣ ਤੋਂ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸਨ। ਅੰਗਰੇਜ਼ਾਂ ਨੇ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਸਮਾਂ ਸੀ ਉਸ ਨੂੰ ਵੀ ਬਦਲ ਕੇ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਸੀ ਉਸ ਦੀਆਂ ਉਲੰਘਣਾ ਕੀਤੀਆਂ, ਕਿਉਂਕਿ ਸਾਮਰਾਜਵਾਦ ਇਨਕਲਾਬ ਤੋਂ ਡਰਦਾ ਹੈ। ਜੇ ਅਸੀਂ ਇਨਕਲਾਬ ਲਿਆਉਣ ਦੇ ਲਈ ਤਹੱਈਆ ਕਰਾਂਗੇ, ਪੂਰੇ ਆਪਣੇ ਸਮਾਜ ਨੂੰ ਇਕਜੁੱਟ ਕਰਾਂਗੇ, ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ, ਤਾਂ ਹੀ ਅਸੀਂ ਆਪਣੇ ਆਪ ਨੂੰ ਬਚਾ ਸਕਾਂਗੇ। ਹੁਣ ਦਾ ਜਿਹੜਾ ਸਾਮਰਾਜਵਾਦ ਹੈ, ਉਹ ਸਾਮਰਾਜ ਦੇ ਵਿੱਚ ਅਮਰੀਕਾ ਦੀ ਸਭ ਤੋਂ ਵੱਡੀ ਚੌਧਰ ਹੈ। ਤੁਸੀਂ ਹਰ ਰੋਜ਼ ਖਬਰਾਂ ਪੜ੍ਹਦੇ ਹੋਵੋਗੇ, ਸੁਣਦੇ ਹੋਵੋਗੇ ਕਿ ਅਮਰੀਕਾ ਦਾ ਮੌਜੂਦਾ ਰਾਸ਼ਟਰਪਤੀ ਜਿਹੜਾ ਹੈ ਉਹ ਲਗਾਤਾਰ ਪੂਰੀ ਦੁਨੀਆ ਦੇ ਦੇਸ਼ਾਂ ਨੂੰ ਅੱਖਾਂ ਦਿਖਾ ਰਿਹਾ ਹੈ। ਈਵਨ ਆਪਣੇ ਦੇਸ਼ ਦੇ ਅੰਦਰ ਵੀ ਰੋਜ਼ਗਾਰ ਦੇ ਜਿਹੜੇ ਸਾਧਨ ਹੈ, ਮੌਕੇ ਹੈ, ਉਹਨਾਂ ਨੂੰ ਖਤਮ ਕਰ ਰਿਹਾ ਹੈ। ਸਿੱਖਿਆ ਵਿਭਾਗ ਉਸਨੇ ਖਤਮ ਕਰ ਦਿੱਤਾ ਹੈ। ਬਹੁਤ ਸਾਰੇ ਜਿਹੜੇ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਸੀ ਉਹਨਾਂ ਦੇ ਮੁਲਾਜ਼ਮਾਂ ਦੀ ਛਾਂਟੀ ਕਰ ਦਿੱਤੀ ਗਈ ਹੈ। ਤਾਂ ਅਸੀਂ ਇਹ ਸਮਝ ਲਈਏ ਕਿ ਅਮਰੀਕਾ 'ਚ ਵਾਪਰ ਰਿਹਾ ਹੈ, ਨਹੀਂ, ਇਹ ਸਾਡੀ ਭੁੱਲ ਹੋਵੇਗੀ। ਇਸ ਅਮਲ ਨੂੰ ਸਾਰੇ ਵਿਸ਼ਵ ਵਿੱਚ ਟਰੰਪ, ਕੱਲਾ ਟਰੰਪ ਨਹੀਂ, ਜਿੰਨੇ ਸਾਮਰਾਜੀ ਮੁਲਕ ਨੇ ਉਹ ਲਗਾਤਾਰ ਇਸ ਲਈ ਦਬਾਅ ਬਣਾ ਰਹੇ ਹੈ ਕਿ ਤੁਸੀਂ ਆਪਣੇ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਖਤਮ ਕਰੋ, ਭਾਵੇਂ ਸਿੱਖਿਆ ਹੈ, ਭਾਵੇਂ ਸਿਹਤ ਹੈ, ਉਹ ਸਾਰਿਆਂ ਨੂੰ ਲਗਾਤਾਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਉਹ ਖਤਮ ਕੀਤੇ ਜਾਣਗੇ। ਦੂਸਰੀ ਗੱਲ, ਲਗਾਤਾਰ ਟਰੰਪ ਜਿਹੜਾ ਹੈ ਸੰਸਾਰ ਦੇ ਉੱਤੇ, ਸੰਸਾਰ ਦੇ ਘੱਟ ਵਿਕਸਿਤ ਦੇਸ਼ਾਂ ਦੇ ਉੱਤੇ ਜਾਂ ਵਿਕਾਸਸ਼ੀਲ ਦੇਸ਼ਾਂ ਤੇ ਦਬਦਬਾ ਬਣਾ ਰਿਹਾ ਹੈ ਕਿ ਤੁਸੀਂ ਸਾਡੀਆਂ ਵਸਤਾਂ ਦੇ ਉੱਤੇ ਟੈਰਿਫ ਰੇਟ ਆ ਜਿਹੜਾ ਉਹ ਘਟਾਓ ਜਾਂ ਬੰਦ ਕਰੋ, ਕਿਉਂਕਿ ਅਮਰੀਕਾ ਕੋਲ ਆਬਾਦੀ ਘੱਟ ਹੈ, ਪੈਦਾਵਾਰ ਵੱਧ ਹੈ। ਉਹ ਆਪਣੀ ਪੈਦਾਵਾਰ ਨੂੰ ਵਿਸ਼ਵ ਦੀ ਖੁੱਲ੍ਹੀ ਮੰਡੀ ਵਿੱਚ ਵੇਚਣਾ ਚਾਹੁੰਦਾ ਹੈ। ਤਾਂ ਜਦੋਂ ਇਹ ਗੱਲ ਦਾ ਦਬਦਬਾ ਪੂਰੇ ਵਿਸ਼ਵ ਦੇ ਉੱਤੇ ਬਣੇਗਾ ਤਾਂ ਸਾਡੀਆਂ ਫਸਲਾਂ, ਸਾਡੀ ਜਿਹੜੀ ਮੰਡੀ ਸਿਸਟਮ ਹੈ ਉਹ ਬਿਲਕੁਲ ਖਤਮ ਹੋ ਜਾਵੇਗਾ ਤੇ ਸਾਡੀਆਂ ਫਸਲਾਂ ਅਮਰੀਕਾ ਦੀ ਫਸਲ ਦੇ ਮੁਕਾਬਲੇ ਦੇ ਵਿੱਚ ਬਹੁਤ ਬਹੁਤ ਜਿਹੜੀ ਹੈ ਕੁਆਲਿਟੀ ਪੱਖੋਂ ਪਿੱਛੇ ਰਹਿ ਜਾਣਗੀਆਂ। ਇਹ ਤੁਸੀਂ ਦੇਖੋਗੇ, ਮੇਰੀ ਗੱਲ ਸੁਣ ਜਿਹੜੀ ਅੱਜ ਮੈਂ ਤੁਹਾਨੂੰ ਕਹਿ ਰਿਹਾ, ਤਾਂ ਅਮਰੀਕਾ ਦੀ ਜਿੰਨੀ ਵੀ ਪੈਦਾਵਾਰ ਹੈ, ਭਾਵੇਂ ਖੇਤੀ ਸੈਕਟਰ ਦੀ ਹੈ, ਭਾਵੇਂ ਇੰਡਸਟਰੀ ਸੈਕਟਰ ਦੀ ਹੈ, ਉਹ ਸਾਡੇ ਘਰੇਲੂ ਖੇਤੀ ਨੂੰ, ਘਰੇਲੂ ਉਦਯੋਗ ਨੂੰ ਬਿਲਕੁਲ ਤਬਾਹ ਕਰ ਦੇਵੇਗਾ। ਆਪਾਂ ਇਕੱਲੇ ਅਡਾਨੀਆਂ ਅੰਬਾਨੀਆਂ ਦੀ ਗੱਲ ਨਾ ਕਰੀਏ, ਅੰਬਾਨੀ ਅਡਾਨੀ ਵੀ ਉਸ ਵਿਸ਼ਵ corporate ਆਂ ਦੇ ਹੀ ਸਾਥੀ ਹਨ। ਉਹ ਸਾਡੇ ਲਗਾਤਾਰ ਪੂਰੇ ਖਾਦ ਪਦਾਰਥਾਂ ਦੇ ਉੱਤੇ, ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਨੂੰ ਤਤਪਰ ਬੈਠੇ ਹਨ। ਆਪਾਂ ਦੇਖ ਰਹੇ ਹਾਂ, ਸਾਡੇ ਚਾਰ ਚੁਫੇਰੇ ਜਿਹੜੀ ਹੈ ਸਾਡੀ ਸਰਕਾਰ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਬਣਾਈਆਂ ਜਾ ਰਹੀਆਂ, ਬੜੇ ਸਾਈਲੋ ਪਲਾਂਟ ਜਿਹੜੇ ਹੈ ਬਣਾਏ ਜਾ ਰਹੇ ਆ, ਤਾਂ ਕਿ ਕਿਸਾਨ ਆਪਣੀ ਫਸਲ ਜਿਹੜੀ ਹੈ ਬੜੀ ਛੇਤੀ ਨਾਲ ਚੰਗੀ ਕੀਮਤ ਦੇ ਉੱਤੇ ਉਹਨਾਂ ਦੇ ਵਿੱਚ ਵੇਚ ਕੇ ਆਵੇ। ਸਾਰੇ ਕਿਸਾਨ ਜਥੇਬੰਦੀਆਂ ਦੇ ਸਾਥੀ ਇਸ ਤੋਂ ਭਲੀ ਭਾਂਤ ਜਾਣੂ ਹੋਣਗੇ। ਇਹ ਇੱਕ ਛਲਾਵਾ ਹੈ। ਜਦ ਇਹ ਸਾਰਾ ਕੁਝ ਅਸੀਂ ਉਹਨਾਂ ਦੀ ਚੁੰਗਲ ਵਿੱਚ ਫਸ ਗਏ ਤਾਂ ਸਾਡੀਆਂ ਸਾਰੀਆਂ ਜਿਹੜੀਆਂ ਫਸਲਾਂ ਹੈ, ਉਹ ਕੌਡੀਆਂ ਦੇ ਭਾਅ ਉਹਨਾਂ corporate ਆਂ ਨੇ ਖਰੀਦਣੀਆਂ। ਤੇ ਕਿਉਂਕਿ ਹਰੇਕ ਮਨੁੱਖ ਦੀ ਅਣਸਰਜੀ ਲੋੜ ਹੈ ਖਾਦ ਪਦਾਰਥ, ਅੰਨ। ਹਰ ਇੱਕ ਨੇ ਰੋਟੀ ਖਾਣੀ ਹੈ, ਰੋਟੀ ਅਤੇ ਪਾਣੀ। ਹੁਣ ਦੇ corporate ਜਿਹੜੇ ਹੈ ਪੂਰੇ ਇਸ ਮੁਨਾਫੇ ਨੂੰ ਲੁੱਟਣ ਦੇ ਵਿੱਚ ਸਭ ਤੋਂ ਇੱਕ ਦੂਸਰੇ ਤੋਂ ਅੱਗੇ ਹੋ ਕੇ ਦੌੜ ਰਹੇ ਹੈ ਕਿ ਉਹ ਖਾਦ ਪਦਾਰਥਾਂ ਉੱਤੇ ਕਬਜ਼ਾ ਕਰ ਲੈਣ ਤੇ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੂੰ ਭੁੱਖੇ ਮਰਨ ਲਈ ਉਹ ਇੱਕ ਇੱਕ ਤਰ੍ਹਾਂ ਦੀ ਵਿਵਸਥਾ ਪੈਦਾ ਕਰ ਦੇਣ, ਤਾਂ ਕਿ ਉਹਨਾਂ ਦੇ ਉੱਤੇ ਹੀ ਉਹ ਨਿਰਭਰ ਹੋਣ। ਸੋ ਸਾਥੀਓ, ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਨਕਲਾਬ ਅਸੀਂ ਤਾਂ ਹੀ ਲਿਆ ਸਕਦੇ ਹਾਂ, ਸਾਮਰਾਜ ਦੀ ਜੜ ਤਾਂ ਹੀ ਪੁੱਟ ਸਕਦੇ ਹਾਂ, ਜੇ ਅਸੀਂ ਧਰਮਾਂ ਤੋਂ, ਜਾਤਾਂ ਤੋਂ, ਖੇਤਰ ਤੋਂ ਔਰ ਹਰ ਕਿਸਮ ਦੇ ਆਪਸੀ ਵਾਦ ਵਿਵਾਦ ਤੋਂ ਉੱਪਰ ਉੱਠ ਕੇ ਇਕਜੁੱਟ, ਇਕਮੁੱਠ ਹੋ ਕੇ ਲੜਾਂਗੇ ਤੇ ਇਸ ਇਨਕਲਾਬ ਜੋ ਸ਼ਹੀਦ ਭਗਤ ਸਿੰਘ ਨੇ ਸੁਪਨਾ ਸਿਰਜਿਆ ਸੀ ਜਾਂ ਉਸਦੇ ਸਾਥੀਆਂ ਨੇ, ਉਹ ਸੁਪਨੇ ਨੂੰ ਤਾਂ ਹੀ ਸਾਕਾਰ ਕਰ ਸਕਾਂਗੇ ਜੇਕਰ ਅਸੀਂ ਇਸ ਗੱਲ ਦੇ ਉੱਤੇ ਅਹਿਦ ਕਰਾਂਗੇ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ, ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅਮਲੀ ਰੂਪ ਵਿੱਚ ਬਣਾਵਾਂਗੇ। ਸਿਰਫ ਦਿਖਾਵੇ ਦੇ ਵਿੱਚ ਪੀਲੀਆਂ ਦਸਤਾਰਾਂ ਬੰਨ੍ਹ ਕੇ, ਪੱਗਾਂ ਬੰਨ੍ਹ ਕੇ, ਸਰਕਾਰ ਵੀ ਇਸ ਤਰ੍ਹਾਂ ਆਈ ਛਲਾਵਾ ਕਰਕੇ, ਇਹ ਬਾਹਰੀ ਦਿਖਾਵੇ ਨਾਲ ਅਸੀਂ ਇਨਕਲਾਬ ਨਹੀਂ ਲਿਆ ਸਕਦੇ ਜਦ ਤੱਕ ਸਾਡੇ ਅੰਦਰ ਜਿਹੜੀ ਜਾਗਰਤੀ ਨਹੀਂ ਪੈਦਾ ਹੁੰਦੀ। ਜਾਗਰਤੀ ਸਟੱਡੀ ਨਾਲ ਹੋਣੀ ਹੈ, ਪੜ੍ਹਨ ਨਾਲ ਹੋਣੀ ਹੈ, ਸਮਝ ਨਾਲ ਹੋਣੀ ਹੈ, ਸਿਧਾਂਤ ਨਾਲ ਹੋਣੀ ਹੈ। ਸਿਧਾਂਤਹੀਣ ਲੜਾਈ ਕਦੇ ਵੀ ਜਿੱਤ ਪ੍ਰਾਪਤ ਨਹੀਂ ਕਰ ਸਕਦੀ। ਸੋ ਸਾਰੇ ਸਾਥੀਓ, ਮੈਂ ਇਹੀ ਅਪੀਲ ਕਰਦਾ ਕਿ ਅਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ, ਫਲਸਫੇ ਨੂੰ ਚੰਗੀ ਤਰ੍ਹਾਂ ਸਟੱਡੀ ਕਰੀਏ, ਗ੍ਰਹਿਣ ਕਰੀਏ ਤੇ ਉਸ ਨੂੰ ਪ੍ਰੈਕਟਿਸ ਵਿੱਚ ਲਿਆਉਣ ਦਾ ਯਤਨ ਕਰੀਏ, ਤਾਂ ਹੀ ਅਸੀਂ ਆਪਣੇ ਆਪ ਨੂੰ, ਆਪਣੇ ਸਮਾਜ ਨੂੰ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕਾਂਗੇ ਤੇ ਅਸੀਂ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇ ਸਕਾਂਗੇ। ਇਸੇ ਗੱਲ ਨਾਲ ਮੈਂ